ਕਰਸ਼ੀਰਵਾਲੀ ਦਾ ਬਹੁਤ ਸੱਚੇ ਦਰਵਾਜ਼ੇ ਕੀ ਹੈ ਕਿ ਅਸੀਂ ਸਰਬੱਤ ਦਾ ਭਲਾ ਨਮਕਮ ਨਮੀ ਸੋਚ ਜਗਰਾਉ ਤੋਂ ਜੋ ਕਿ ਅੱਜ 31 ਅਗਸਤ ਵਾਲੇ ਦਿਨ ਉਸ ਜਗਰਾਉ ਤੋਂ ਮਾਤਾ ਵੈਸ਼ਨੂ ਦੇ ਵਿਕਲਪ ਵੱਲੋਂ ਜੋ ਜਾਗਰਣ ਕਰਾਇਆ ਜਾਂਦਾ 36ਵਾਂ ਵਿਸ਼ਾਲ ਜਾਗਰਣ ਜੋ ਹਰ ਸਾਲ ਹੀ ਕਰਾਂਦੇ ਆ ਬਹੁਤ ਹੀ ਵਿਸ਼ਾਲ ਜਾਗਰਣ ਹੁੰਦਾ ਜਿਹੜੀ ਜਗਰਾਉ ਦੀ ਪਹਿਚਾਨ ਆ ਇੱਕ ਜਾਗਰਣ ਦੇ ਨਾਲ ਵੀ ਬਣ ਚੁੱਕੀ ਆ ਜਿਹੜਾ ਚਿੰਤਪੁਣੀ ਜਾਗਰਣ ਹੁੰਦਾ ਹੈ ਆਸੇ-ਪਾਸੇ ਪੰਜਾਬ ਦੇ ਵਿੱਚ ਬੜੀ ਦੂਰ-ਦੂਰ ਤੱਕ ਜਿਗਰਾ ਹੁੰਦਾ ਨਾਮ ਇਸ ਜਾਗਰਣ ਦੇ ਕਰਕੇ ਵੀ ਆ ਰਿਹਾ ਹੈ ਕਿ ਵੈਸੇ ਵੀ ਜਿਗਰਾਉ ਇੱਕ ਮਹਾਪੁਰਖਾਂ ਦੀ ਪੀਰਾਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਇਸ ਲਈ ਜਿਗਰਾਉ ਨੂੰ ਬੜੀ ਦੂਰ-ਦੂਰ ਤੱਕ ਜਾਣਿਆ ਜਾਂਦਾ ਅਸੀਂ ਵੀ ਉੱਥੇ ਇੱਕ ਛੋਟੇ ਛੇ ਵਿਖ ਰਹਿੰਦੇ ਹੋਏ ਸਰਬਤ ਦਾ ਭਲਾ ਨਾਮਕਾਮ ਨਮੀ ਸੋਚ ਦੇ ਨਾਲ ਚੋਹਾਲ ਡੈਮ ਤੋਂ 3 ਕਿਲੋਮੀਟਰ ਉੱਪਰ ਲੰਗਰ ਲਗਾਉਣ ਦੀ ਸਾਨੂੰ ਵੀ ਸੇਵਾ ਪ੍ਰਾਪਤ ਹੁੰਦੀ ਹੈ ਉਸ ਮਹਾਰਾਣੀ ਵੱਲੋਂ ਅਸ਼ੀਰਵਾਦ ਮਿਲਦਾ ਹੈ ਕਿ ਜੋ ਕਿ ਸਾਡੀ ਸਾਰੀ ਟੀਮ ਵੱਲੋਂ ਤੁਸੀਂ ਦਿਖਾ ਵੀ ਸਕਦੇ ਹੋ ਸਾਡੀ ਸਾਰੀ ਟੀਮ ਖੜੀ ਹੈ ਸਾਡੀ ਸੁਣ ਲਓ ਜੀ ਸਾਡੇ ਰਵੀ ਜੀ ਸਾਡੇ ਚੇਤਨ ਜੀ ਪਤੀ ਭਾਜੀ ਸਾਡੇ ਚੰਦਾ ਜੀ ਸਾਡੇ ਸ਼ਿਵਾ ਜੀ ਸਾਡੇ ਰਾਹੁਲ ਜੀ ਸਾਡੀ ਸ਼ਬਦੀ ਤੇ ਸਾਡੀ ਸਾਰੀ ਟੀਮ ਇਸ ਸਾਰੀ ਜਗਰਾਉਂ ਦੇ ਚਿਹਰੇ ਆ ਜੀ ਤੁਸੀਂ ਦੇਖੋਗੇ ਵੀ ਐਣੀ ਮੈਂ ਤਾਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਇਹਨਾਂ ਦਾ ਚਿਹਰਾ ਦਿਖਦਾ ਹੀ ਰਹਿੰਦਾ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਅਸਲ ਕਰ ਸਾਡੇ ਗੋਲਦੀ ਭਾਜੀ ਤੇ ਸਾਡੇ ਚੈਨਲ ਵਾਲੇ ਅਹ ਥੇਲੀ ਨਿਊਜ਼ ਟਾਈਮ ਪੰਜਾਬ ਨਿਊਜ਼ ਚੈਨਲ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਕਿ ਇੱਥੇ ਆ ਕੇ ਸਾਡੇ ਵਰਦੀਆਂ ਦੇ ਵੀ ਨਿਮਾਣਿਆਂ ਦੇ ਵੀ ਕੋਈ ਛੋਟੀ ਜੀ ਬਾਈਟ ਲਈ ਕਿ ਅਸੀਂ ਕੁਝ ਨਾ ਕੁਝ ਮੈਸੇਜ ਦੇ ਸਕੇ ਸਾਡੇ ਜਗਰਾਉਂ ਦੇ ਵਿੱਚ ਵੀ ਭਾਜੀ ਥੋੜੇ ਸਮੇਂ ਦੇ ਵਿੱਚ ਹੀ ਅਸੀਂ ਨਵੇਂ-ਨਵੇਂ ਕੰਮ ਕੀਤੇ ਸਾਡੀ ਸਾਰੀ ਟੀਮ ਨੇ ਬੜੀਆਂ ਅੱਛੀਆਂ-ਅੱਛੀਆਂ ਸੋਚਾਂ ਟੀਮ ਲਈ ਸਾਡੇ ਸਰਬਤ ਦਾ ਭਲਾ ਟੀਮ ਕਲੱਬ ਲਈ ਬਹੁਤ ਅੱਛੇ-ਅੱਛੇ ਵਿਚਾਰ ਲਿਆਂਦੇ ਕਿਉਂਕਿ ਅਸੀਂ ਛੋਟੇ-ਛੋਟੇ ਕੰਮ ਦੀ ਸਾਡਾ ਮੰਨ ਹੁੰਦਾ ਕੋਤਰਮ ਦਾ ਕੰਮ ਤਾਂ ਹੋਣਾ ਚਾਹੀਦਾ ਇਹ ਮਨਾਈ ਨਹੀਂ ਹੋਣੀ ਚਾਹੀਦੀ ਕਿ ਧਰਮ ਦਾ ਕੰਮ ਨਾ ਕਰੋ ਹੋਣਾ ਚਾਹੀਦਾ ਪਰ ਉਹਦੇ ਵਿੱਚ ਹਲਕਾ ਜਿਹਾ ਬਜਟ ਥੱਲੇ ਲਿਆ ਕੇ ਉਹਦੇ ਵਿੱਚ ਥੋੜਾ ਜਿਹਾ ਬਜਟ ਬਚਾ ਕੇ ਕਿ ਬੇਸਟ ਮਣੀ ਨਾ ਕਰਦੇ ਹੋਏ ਆਪਣੇ ਸ਼ਹਿਰ ਦੇ ਉੱਤੇ ਵੀ ਲਗਾਉਣਾ ਚਾਹੀਦਾ ਕਿਉਂਕਿ ਜਿੱਥੇ ਆਪਾਂ ਰਹੇ ਆ ਜਿੱਥੇ ਆਪਾਂ ਜੰਮੇ ਆ ਜਿੱਥੇ ਆਪਾਂ ਖੇਡਣਾ ਸਾਰਾ ਕੁਝ ਉੱਥੇ ਹੀ ਕਰਨਾ ਆਪਾਂ ਕਾਰੋਬਾਰ ਕਰਨੇ ਇਸ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਕਿ ਅਸੀਂ ਇਹਦਾ ਸਾਰਿਆਂ ਦਾ ਜਮਾਤਾਂ ਦੀ ਜਕਰਾ ਸ਼ੇਰਾਂ ਵਾਲੀ ਦਾ ਬਹੁਤ ਸੱਚੇ ਦਰਵਾਜ਼ੇ ਕੀ ਜੈ ਅਸੀਂ ਆਏ ਆਂ ਭਾਜੀ ਸ਼ਰਤਾਂ ਦਾ ਪਹਲਾ ਨਵਾਂ ਕਾਪ ਨਵੀਂ ਸੋਚ ਰਿਹਾ ਬਹੁਤ ਹੀ ਵਧੀਆ ਖਾਣਾ ਬਹੁਤ ਹੀ ਵਧੀਆ ਟੀਮ ਦਾ ਵਰਕ ਹੈ ਭਾਜੀ ਅਸੀਂ ਫੂਡ ਵੀ ਟੈਸਟ ਕੀਤਾ ਪ੍ਰਸ਼ਾਦ ਮਹਾਮੈ ਦਾ ਜੋ ਕੀ ਹੈ ਬਹੁਤ ਹੀ ਹਾਈਜਾਇਨਿਕ ਹੈ ਬਹੁਤ ਹੀ ਸਾਫ ਸਫਾਈ ਤਰੀਕੇ ਦੇ ਨਾਲ ਜੀ ਦੇਖ ਸਕਦੇ ਹੋ ਪਿੱਛੇ ਵੀ 스ਨੈਕਸ ਇੱਕ ਸਾਈਡ ਤੇ ਹੈ ਮੇਨ ਕੋਰਸ ਇੱਕ ਸਾਈਡ ਤੇ ਹੈ ਬਹੁਤ ਹੀ ਸਾਫ ਸਫਾਈ ਦੇ ਨਾਲ ਇਹਨਾਂ ਨੇ ਲਾਇਆ ਹੋਇਆ ਬਹੁਤ ਹੀ ਅੱਛਾ ਟੇਸਟ ਹੈ ਸਾਰੀ ਸੰਗਤਾਂ ਨੂੰ ਦੱਸਤੀ ਹੈ ਕਿ ਜਿਹੜੇ ਵੀ ਇੱਥੇ ਲੰਘਦੇ ਨੇ ਜਰੂਰ ਪ੍ਰਸ਼ਾਦ ਆ ਕੇ ਜਾਣ ਬਹੁਤ ਆਨੰਦਦਾਇਕ ਹੈ